ਇੱਕ ਵਾਰ ਇੱਕ ਹਾਥੀ ਨਹਾ ਧੋ ਕੇ ਜੰਗਲ ਦੇ ਵਿੱਚੋਂ ਆਪਣੀ ਮਸਤੀ ਦੇ ਵਿੱਚ ਮਸਤ ਹੋ ਕੇ ਤੁਰਿਆ ਜਾ ਰਿਹਾ ਸੀ। ਰਸਤੇ ਦੇ ਵਿੱਚ ਤੁਰੇ ਜਾਂਦੇ ਸਾਹਮਣੇ ਆਉਂਦੇ ਨੇ ਉਹਨੇ ਇੱਕ ਸੂਰ ਦੇਖਿਆ, ਜੋ ਕਿ ਚਿੱਕੜ ਦੇ ਨਾਲ ਬਹੁਤ ਹੀ ਜ਼ਿਆਦਾ ਲਿਬੜਿਆ ਹੋਇਆ ਸੀ। ਤਾਂ ਉਸਨੂੰ ਚਿੱਕੜ ਦੇ ਨਾਲ ਲਿਬੜਦੇ ਹੋਇਆ ਦੇਖ ਕੇ ਹਾਥੀ ਨੇ ਸੋਚਿਆ ਕਿ ਇਹ ਤਾਂ ਬਹੁਤ ਹੀ ਜ਼ਿਆਦਾ ਗੰਦਾ ਆ, ਬਹੁਤ ਹੀ ਜ਼ਿਆਦਾ ਚਿੱਕੜ ਦੇ ਨਾਲ ਲਿਬੜਿਆ ਹੋਇਆ। ਤਾਂ ਹਾਥੀ ਜੋ ਹੁੰਦਾ ਆ, ਉਹ ਆਪਣਾ ਸਾਈਡ ਦੇ ਵਿੱਚੋਂ ਦੀ ਰਸਤਾ ਕੱਢ ਲੈਂਦਾ ਹੈ ਅਤੇ ਉੱਥੋਂ ਦੀ ਲੰਘ ਜਾਂਦਾ ਆ। ਤਾਂ ਉਸਨੂੰ ਦੇਖ ਕੇ ਸੂਰ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਆ ਕਿ ਐਡਾ ਵੱਡਾ ਹਾਥੀ ਮੈਨੂੰ ਦੇਖ ਕੇ ਡਰ ਗਿਆ। ਤਾਂ ਉਹ ਆਪਣੇ ਆਲੇ ਦੁਆਲੇ ਦੇ ਜਿੰਨੇ ਵੀ ਉਸਦੇ ਮੈਂਬਰ ਹੁੰਦੇ ਨੇ, ਸਾਰੇ ਜਾਨਵਰਾਂ ਨੂੰ ਜਾ ਕੇ ਦੱਸਦਾ ਆ ਅਤੇ ਪੂਰੇ ਜੰਗਲ ਦੇ ਵਿੱਚ ਗਾਹ ਪਾ ਦਿੰਦਾ ਹੈ ਕਿ ਐਡਾ ਵੱਡਾ ਹਾਥੀ ਹੋ ਕੇ ਇੱਕ ਮੇਰੇ ਤੋਂ ਸੂਰ ਤੋਂ ਡਰ ਗਿਆ। ਤਾਂ ਫਿਰ ਉਹ ਜੰਗਲ ਦੇ ਰਾਜੇ ਕੋਲ ਜਾਂਦਾ ਹੈ ਅਤੇ ਜੰਗਲ ਦੇ ਰਾਜੇ ਨੂੰ ਦੱਸਦਾ ਹੈ ਕਿ ਅੱਜ ਮੈਥੋਂ ਐਡਾ ਵੱਡਾ ਹਾਥੀ ਡਰ ਗਿਆ। ਤਾਂ ਹਾਥੀ ਨੂੰ ਜੰਗਲ ਦਾ ਰਾਜਾ ਬੁਲਾਉਂਦਾ ਆ ਅਤੇ ਉਸਨੂੰ ਪੁੱਛਦਾ ਆ ਕਿ ਤੂੰ ਐਡਾ ਵੱਡਾ ਹਾਥੀ ਐਡਾ ਵੱਡਾ ਹਾਥੀ ਹੋ ਕੇ ਤੂੰ ਉਸ ਸੂਰ ਤੋਂ ਡਰ ਗਿਆ? ਤਾਂ ਉਹ ਹਾਥੀ ਕਹਿੰਦਾ ਹੈ ਕਿ ਹਾਂਜੀ ਜੀ ਸਾਹਿਬ, ਮੈਂ ਉਸ ਸੂਰ ਤੋਂ ਡਰ ਗਿਆ। ਤਾਂ ਉਹ ਜੋ ਜੰਗਲ ਦਾ ਰਾਜਾ ਹੁੰਦਾ ਹੈ, ਸ਼ੇਰ ਹੁੰਦਾ ਹੈ, ਉਹ ਹੈਰਾਨ ਹੋ ਜਾਂਦਾ ਆ ਅਤੇ ਪੁੱਛਦਾ ਆ ਕਿ ਤੂੰ ਕਿਉਂ ਇਸ ਤੋਂ ਡਰ ਗਿਆ? ਤਾਂ ਉਹ ਹਾਥੀ ਦੱਸਦਾ ਆ ਕਿ ਸਾਹਿਬ, ਜਦੋਂ ਮੈਂ ਰਸਤੇ ਦੇ ਵਿੱਚੋਂ ਨਹਾ ਕੇ ਆ ਰਿਹਾ, ਤੁਰ ਕੇ ਆ ਰਿਹਾ ਸੀ, ਤਾਂ ਮੈਂ ਦੇਖਿਆ ਕਿ ਮੈਂ ਬਹੁਤ ਹੀ ਜ਼ਿਆਦਾ ਸੋਹਣਾ ਆ ਅਤੇ ਮੈਂ ਆਪਣੀ ਮਸਤੀ ਦੇ ਵਿੱਚ ਮਸਤ ਸੀ। ਸਾਹਮਣੇ ਮੈਨੇ ਸੂਰ ਨੂੰ ਦੇਖਿਆ, ਉਹ ਬਹੁਤ ਹੀ ਜ਼ਿਆਦਾ ਚਿੱਕੜ ਦੇ ਨਾਲ ਲਿਬੜਿਆ ਹੋਇਆ ਸੀ। ਮੇਰੇ ਕੋਲ ਦੋ ਰਸਤੇ ਸੀ, ਜਾਂ ਤਾਂ ਮੈਂ ਉਸਨੂੰ ਉਸ ਦੇ ਨਾਲ ਬਿਨਾਂ ਬਹਿਸ ਕੀਤੇ ਆਪਣਾ ਸਾਈਡ ਤੋਂ ਲੰਘ ਜਾਵਾਂ, ਜਾਂ ਫਿਰ ਮੈਂ ਉਸਦੇ ਨਾਲ ਬਹਿਸ ਕਰਕੇ ਜਿਹੜੇ ਗੰਦੇ ਚਿੱਕੜ ਦੇ ਨਾਲ ਉਹ ਲਿਬੜਿਆ ਹੋਇਆ, ਮੈਂ ਖੁਦ ਰਲ ਜਾਂਦਾ, ਲਿਬੜ ਜਾਂਦਾ। ਤਾਂ ਮੈਨੇ ਉਹ ਪਹਿਲਾ ਰਸਤਾ ਅਪਣਾਇਆ ਕਿ ਮੈਂ ਉਸਦੇ ਨਾਲ ਬਹਿਸ ਕਰਨ ਦੀ ਬਜਾਏ ਆਪਣਾ ਸਾਫ਼ ਸੁਥਰੇ ਰਸਤੇ ਦੇ ਵਿੱਚੋਂ ਦੀ ਨਿਕਲ ਜਾਵਾਂ। ਅਤੇ ਇਸੇ ਤਰ੍ਹਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ। ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਉਸ ਸੂਰ ਦੇ ਵਾਂਗੂ ਨੈਗੇਟਿਵ ਹੁੰਦੇ ਨੇਗੇ, ਸੂਰ ਦੇ ਵਾਂਗੂ ਆਪਾਂ ਨੂੰ ਨੈਗੇਟਿਵ ਚੀਜ਼ਾਂ ਬੋਲਦੇ ਨੇ। ਆਪਣੇ ਕੋਲ ਵੀ ਦੋ ਰਸਤੇ ਹੁੰਦੇ ਨੇ, ਜਾਂ ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹੋ ਕੇ ਆਪਣੇ ਜੋ ਕੰਮ ਹੈ ਉਸਦੇ ਉੱਤੇ ਫੋਕਸ ਕਰੀਏ, ਆਪਣੇ ਕੰਮ ਨੂੰ ਅੱਗੇ ਲੈ ਕੇ ਜਾਈਏ, ਆਪਣੀ ਮਿਹਨਤ ਦੇ ਨਾਲ ਸਫਲ ਹੋਈਏ, ਜਾਂ ਫਿਰ ਉਸ ਜੋ ਸੂਰ ਹੈ, ਸੂਰ ਦੇ ਵਾਂਗੂ ਲਿਬੜ ਕੇ ਉਹਨਾਂ ਦੇ ਨਾਲ ਆਪਾਂ ਬਹਿਸ ਕਰੀਏ। ਤਾਂ ਆਪਾਂ ਨੂੰ ਹਮੇਸ਼ਾ ਪਹਿਲਾ ਰਸਤਾ ਅਪਣਾਉਣਾ ਚਾਹੀਦਾ ਹੈ ਕਿ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਚਾਹੀਦੀ ਹੈ ਅਤੇ ਅੱਗੇ ਵਧਣਾ ਚਾਹੀਦਾ ਹੈ। ਉਸ ਸੂਰ ਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਉਸ ਸੂਰ ਦੇ ਵਾਂਗੂ ਹਨ ਲੋਕ, ਉਹਨਾਂ ਨੂੰ ਛੱਡ ਦਿਓ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ।